ਪ੍ਰਵਾਸੀ ਨੇ ਸੜਕ ਤੇ ਪੁਲਿਸ ਅਫਸਰਾਂ ਨੂੰ ਗਾਲਾਂ ਕੱਢ ਕੇ ਕੱਢੀ ਆਪਣੀ ਭੜਾਸ। ਤਾਂ ਫਿਰ ਕੀ ਬਣਿਆ ਮਾਹੌਲ, ਤੁਸੀਂ ਵੀ ਦੇਖੋ।
ਕਰ ਰਿਹਾ ਤੂੰ ਕਿੱਦਾਂ ਬੋਲਦਾ ਹੈ?
ਤੈਨੂੰ ਕੋਈ ਫਾਲਤੂ ਗੱਲ ਕਰੀ ਯਾਰ, ਅਸੀਂ ਐਂ ਦੱਸ ਕੇ ਆ ਕੇ ਤੈਨੂੰ ਬੋਲਿਆ।
ਤੁਸੀਂ ਸਭ ਕੁਝ ਕਹਿੰਦੇ ਹੋ, ਬੁਲਾਓ ਜਿਹੜੇ ਅਫਸਰਾਂ ਨੂੰ ਬੁਲਾਉਣੇ ਆ।
ਕਿੰਨੇ ਬੰਦੇ ਖੜੇ ਆ, ਕੋਈ ਕਿਹਨੂੰ ਬੋਲਿਆ ਕੁਛ?
ਆਪ ਮੈਂ ਗੇਟ ਪਾਸ ਆਪਣਾ ਦਿੰਦਾ, ਸਭ ਕੁਝ ਦਿੰਦਾ, ਮੈਨੂੰ ਕਢਾ ਦਿਓ, ਪਲਾਂਟ ਤੋਂ ਬਾਹਰ ਕਢਾਓ, ਮੈਂ ਵਰਕਰ ਆ ਇੱਥੇ ਦਾ, ਠੀਕ ਆ?
ਗਲਤ ਬੋਲੇ ਦੱਸੋ। ਫਿਰ ਤੂੰ ਨਾ ਨਾ ਕੱਢ ਫੇਰ।
ਬੁਲਾਓ ਜਿਹਨੂੰ ਬੁਲਾਉਣਾ। ਉਹ ਜਿਹੜਾ ਮਰਜ਼ੀ ਨੂੰ ਬੁਲਾਓ, ਤੁਸੀਂ ਅਫਸਰਾਂ ਨੂੰ ਬੁਲਾਓ, ਜਿਹਨੂੰ ਮਰਜ਼ੀ ਬੁਲਾਓ।
ਡਰਦਾ ਨਹੀਂ ਕਿਸੇ ਤੋਂ?
ਹੈਂ?
ਡਰਦਾ ਨਹੀਂ ਕਿਸੇ?
ਨਹੀਂ ਡਰਦਾ ਮੈਂ ਕਿਸੇ ਤੋਂ, ਆਪਣੇ ਬਾਪ ਤੋਂ ਡਰਦਾ। ਜੇ ਮੈਂ ਗਲਤ ਹਾਂ ਤਾਂ ਮੈਂ ਪੁਲਿਸ ਵਾਲੇ ਤੇ ਵੀ ਡਰੂੰਗਾ। ਜੇ ਮੈਂ ਗਲਤ ਬੋਲ ਰਿਹਾ, ਪੁੱਛ ਲਓ। ਚੋ ਅਫਸਰ ਚੱਲ ਜਾਂਦੇ ਆ, ਉਹ ਆ।
ਤੂੰ ਕਿਹੜੀ ਕੰਪਨੀ ਦਾ?
ਅਫਸਰਾਂ ਨੂੰ ਰੋਕੋ।
ਕਿਹੜੀ ਕੰਪਨੀ ਕੰਪਨੀ ਕਿਹੜੀ ਹੈ?
ਹੈਂ? ਬਸ ਤੁਸੀਂ ਫੋਟੋਆਂ ਲਾਓ।
ਤੂੰ ਤੂੰ ਦੱਸ ਲੈ।
ਲੱਭੋ ਕਿਹੜੇ ਕੰਪ- ਮੈਂ ਕੰਪਨੀ ਦਾ ਹਾਂ, ਬਸ ਤੁਸੀਂ ਲੱਭੋ ਜਿਹਨੂੰ ਲੱਭਣਾ।
ਤੇਰੀ ਤੂੰ ਕੰਪਨੀ ਕਿਹੜੀ ਦਾ? ਮੈਂ ਤੇਰੇ ਉੱਪਰ
ਮੈਂ ਨਹੀਂ ਨਾ ਦੱਸਣਾ। ਇਹ ਅਫਸਰ ਜਾ ਰਿਹਾ, ਇਹਨਾਂ ਨੂੰ ਰੋਕੋ। ਅਸੀਂ ਹੈ ਅਫਸਰ ਜਾਂਦੇ ਆ, ਲੱਖ ਲੱਖ ਡੇਢ ਡੇਢ ਲੱਖ ਰੁਪਈਆ ਲੈਂਦੇ ਆ ਹੈ। ਅਸੀਂ
ਤੂੰ ਕੰਪਨੀ ਕਿਹੜੀ ਦਾ ਬੋਲ ਪਿਆ?
ਕੰਪਨੀ ਮੈਂ ਤੁਹਾਡੀ ਕੰਪਨੀ ਚ ਆ, ਦੱਸੋ।
ਥੋੜੀ ਕੰਪਨੀ?
ਹਾਂ, ਤੁਹਾਡੀ ਕੰਪਨੀ ਚ ਆ।
ਨਾ ਕੀ ਤੇਰਾ?
ਹੈਂ?
ਨਾ ਕੀ ਤੇਰਾ?
ਕੁਨਾਲ ਸਿੰਘ ਨਾ ਆਏ, ਰਾਜਪੂਤ ਆ।
ਰਾਜਪੂਤ ਹੈ ਨਾ?
ਹਾਂ, ਰਾਜਪੂਤ ਆ।
ਹਾਂ, ਕੋਈ ਗੱਲ ਨੀ।
ਮੇਰਾ ਬਾਪ ਵੀ ਇੱਥੇ ਲੱਗਿਆ, ਜਿਹੜਾ ਪਟਣਾ ਪਟ- ਪਟਾ ਦਿਓ।
ਇਹਨਾਂ ਤੇਰਾ ਹੁਣ ਪੁੱਟ ਹੁਣੇ ਪੁੱਟਦਾ ਤੇਰਾ, ਰੁਕ ਜਾ।
ਹਾਂ, ਬੁਲਾਓ ਜਿਹਨੂੰ ਬੁਲਾਉਣਾ ਬੁਲਾਓ।
ਰੁਕ ਜਾ, ਰੁਕ ਜਾ।
ਅਸੀਂ ਬੈਠੇ ਆ ਇੱਥੇ।
ਨਹੀਂ, ਤੂੰ ਵਧੀਆ।
ਅਫਸਰ ਗੱਡੀਆਂ ਲੈ ਕੇ ਜਾਂਦੇ ਆ।
ਤੂੰ ਵ- ਵਧੀਆ ਬੰਦਾ, ਤੂੰ ਵਧੀਆ ਬੰਦਾ, ਬਹੁਤ।
ਵਧੀਆ ਤਾਂ ਅੱਜ ਨਹੀਂ, ਬਾਰਾਂ ਸਾਲ ਮੈਂ ਜੰਮਿਆ ਇੱਥੇ, ਇੱਕ ਇੱਕ ਬੰਦਾ ਜਾਣਦਾ ਮੈਨੂੰ ਪਲਾਟ ਦਾ।
ਹਾਂ। ਹੁਣ ਤੇਰੀ ਕਿਹੜੀ ਘਾਟ ਰਹਿ ਗਈ?
ਆ ਝੁੱਗੀਆਂ 'ਚ ਮੈਂ ਜੰਮਿਆ।
ਤੂੰ ਤੇਰੀ ਘਾਟ ਕਾਦੀ?
ਘਾਟ ਕਾਦੀ? ਅਫਸਰਾਂ ਨੂੰ ਰੋਕੋ।
ਤੂੰ ਬੰਦਾ ਦੱਸ ਘਾਟ ਕਾਹਦੀ?
ਅਫਸਰਾਂ ਨੂੰ ਰੋਕੋ।
ਚੁੱਪ ਕਰਕੇ ਬੋਲੀ ਆਸਤੇ।
ਅਫਸਰਾਂ ਨੂੰ ਰੋਕੋ।
ਆਸਤੇ ਬੋਲੀ, ਆਸਤੇ।
ਆਸਤੇ ਨਹੀਂ ਬੋਲੂੰਗਾ। ਮੈਨੂੰ ਥਾਣੇ ਲੈ ਕੇ ਜਾਣਾ, ਚਲੋ ਚੱਲੋ।
ਉੱਥੇ ਜਾ, ਪਿੱਛੇ ਹੋ ਜਾ।
ਹੈਂ, ਥਾਣੇ ਲੈ ਕੇ ਚੱਲ।
ਪਿੱਛੇ ਹੋ ਜਾ।
ਪਿੱਛੇ ਮੈਂ ਵੀਡੀਓ ਇੱਥੇ ਮੂਵੀ 'ਚ ਲੱਗਿਆ ਵਾ, ਤੁਸੀਂ ਬਣਾਓ ਜਿਹੜਾ ਬਣਾਉਣਾ।
ਪਿੱਛੇ ਹੋ ਜਾ।
ਜਾਓ, ਜਿਹਨੂੰ ਸੈਂਡ ਕਰਨਾ ਕਰੋ।
ਤੂੰ ਪਿੱਛੇ ਹੋ ਜਾ।
ਆ ਮੈਂ ਪਿੱਛੇ ਹੀ ਆ।
ਪਿੱਛੇ ਹੋ ਜਾ।
ਪਿੱਛੇ ਹੀ ਆ। ਨੰਬਰ ਲਓ, ਨੰਬਰ ਨੋਟ ਕਰੋ ਮੇਰਾ ਫੋਨ ਨੰਬਰ ਹੈ।
ਦੇਖ ਲਓ ਇਹਦੇ ਹਾਲ, ਦੇਖ ਲਏ ਤੁਸੀਂ ਕਿਆ।
ਹਾਲ ਕਿਆ ਦੇਖਣਾ, ਹਾਲ ਕਾਦਾ ਕਿਆ ਹਾਲ ਹੈ? ਹੈਂ? ਅਫਸਰ ਬੰਦਿਆਂ ਨੂੰ ਤੁਸੀਂ ਰੋਕਦੇ ਨਹੀਂ। ਆ ਜਿਹੜੇ ਦਸ ਦਸ ਹਜ਼ਾਰ, ਬਾਰਾਂ ਬਾਰਾਂ ਹਜ਼ਾਰ ਚ ਲੱਗੇ ਆ, ਇਹਨਾਂ ਨੂੰ ਇਹਨਾਂ ਦੇ ਉੱਪਰ ਉੱਤਰ ਰੋਬ ਦਿਖਾਉਂਦੇ ਹੋ।
ਬੋਲੀ ਬੋਲੀ ਤੈਨੂੰ ਮੈਂ ਕਰਾਉਣਾ।
ਜਿਹਨੂੰ ਬੁਲਾਉਣਾ ਬੁਲਾਓ।
ਤੂੰ ਚੁੱਪ ਕਰ ਜਾ।
ਮੈਂ ਇੱਥੇ ਬੈਠਾ।
ਮੈਂ ਕਿਹਾ ਗਾਲ ਨਾ ਕੱਢ।
ਤੈਨੂੰ ਕੱਢਿਆ, ਠੀਕ ਹੈ?
ਕਹਿੰਦਾ ਕਿਆ?
ਤੂੰ ਤੂੰ ਕਿਆ ਤੈਨੂੰ ਗਾਲ ਕੱਢਿਆ?
ਕਿਹਨੂੰ?
ਤੈਨੂੰ ਗਾਲ ਕੱਢਿਆ?
ਤੂੰ ਤਮੀਜ਼ ਨਾਲ ਨੀ ਗੱਲ ਕਰ ਸਕਦਾ?
ਕਿਹਨੂੰ?
ਤੈਨੂੰ ਕੋਈ ਗਲਤ ਬੋਲਿਆ?
ਤਮੀਜ਼ ਦੇ ਨਾਲ ਗੱਲ ਕਰ ਰਿਹਾ, ਤੂੰ ਕਿੱਦਾਂ ਬੋਲਦਾ ਹੈ?
ਤੈਨੂੰ ਕੋਈ ਫਾਲਤੂ ਗੱਲ ਕਰੀ ਯਾਰ, ਅਸੀਂ ਐਂ ਦੱਸ ਕੇ ਆ ਕੇ ਤੈਨੂੰ ਬੋਲਿਆ।
ਤੁਸੀਂ ਸਭ ਕੁਝ ਕਹਿੰਦੇ ਹੋ, ਬੁਲਾਓ ਜਿਹੜੇ ਅਫਸਰਾਂ ਨੂੰ ਬੁਲਾਉਣੇ ਆ।
ਕਿੰਨੇ ਬੰਦੇ ਖੜੇ ਆ, ਕੋਈ ਕਿਹਨੂੰ ਬੋਲਿਆ ਕੁਛ?
ਆਪ ਮੈਂ ਗੇਟ ਪਾਸ ਆਪਣਾ ਦਿੰਦਾ, ਸਭ ਕੁਝ ਦਿੰਦਾ, ਮੈਨੂੰ ਕਢਾ ਦਿਓ, ਪਲਾਂਟ ਤੋਂ ਬਾਹਰ ਕਢਾਓ, ਮੈਂ ਵਰਕਰ ਆ ਇੱਥੇ ਦਾ, ਠੀਕ ਆ।
ਗਲਤ ਬੋਲੇ ਦੱਸੋ। ਫੇਰ ਤੂੰ ਨਾ ਨਾ ਕੱਢ ਫੇਰ।
ਬੁਲਾਓ ਜਿਹਨੂੰ ਬੁਲਾਉਣਾ। ਉਹ ਜਿਹੜਾ ਮਰਜ਼ੀ ਨੂੰ ਬੁਲਾਓ, ਤੁਸੀਂ ਅਫਸਰਾਂ ਨੂੰ ਬੁਲਾਓ, ਜਿਹਨੂੰ ਮਰਜ਼ੀ ਬੁਲਾਓ।
ਡਰਦਾ ਨਹੀਂ ਕਿਸੇ ਤੋਂ?
ਹੈਂ?
ਡਰਦਾ ਨਹੀਂ ਕਿਸੇ?
ਨਹੀਂ ਡਰਦਾ ਮੈਂ ਕਿਸੇ ਤੋਂ, ਆਪਣੇ ਬਾਪ ਤੋਂ ਡਰਦਾ। ਜੇ ਮੈਂ ਗਲਤ ਹਾਂ ਤਾਂ ਮੈਂ ਪੁਲਿਸ ਵਾਲੇ ਤੇ ਵੀ ਡਰੂੰਗਾ। ਜੇ ਮੈਂ ਗਲਤ ਬੋਲ ਰਿਹਾ, ਪੁੱਛ ਲਓ। ਚੋ ਅਫਸਰ ਚੱਲ ਜਾਂਦੇ ਆ, ਉਹ ਆ।
ਤੂੰ ਕਿਹੜੀ ਕੰਪਨੀ ਦਾ?
ਅਫਸਰਾਂ ਨੂੰ ਰੋਕੋ।
ਕਿਹੜੀ ਕੰਪਨੀ?
ਹੈਂ?
ਕੰਪਨੀ ਕਿਹੜੀ ਹੈ?
ਬਸ ਤੁਸੀਂ ਫੋਟੋਆਂ ਲਾਓ।
ਤੂੰ ਤੂੰ ਦੱਸ।
ਲੱਭੋ ਕਿਹੜੇ ਕੰਪ- ਮੈਂ ਕੰਪਨੀ ਦਾ ਹਾਂ, ਬਸ ਤੁਸੀਂ ਲੱਭੋ ਜਿਹਨੂੰ ਲੱਭਣਾ।
ਤੇਰੀ ਤੋਂ ਕੰਪਨੀ ਕਿਹੜੀ ਦਾ? ਮੈਂ ਤੇਰੇ ਉੱਤੇ
ਮੈਂ ਨਹੀਂ ਨਾ ਦੱਸਣਾ। ਇਹ ਅਫਸਰ ਜਾ ਰਹੇ ਆ, ਇਹਨਾਂ ਨੂੰ ਰੋਕੋ। ਅਸੀਂ ਹੈ ਅਫਸਰ ਜਾਂਦੇ ਆ, ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਲੈਂਦੇ ਆ ਹੈ। ਅਸੀਂ
ਤੂੰ ਕੰਪਨੀ ਕਿਹੜੀ ਦਾ ਬੋਲ ਪਿਆ?
ਕੰਪਨੀ ਮੈਂ ਤੁਹਾਡੀ ਕੰਪਨੀ ਚ ਆ, ਦੱਸੋ।
ਥੋੜੀ ਕੰਪਨੀ?
ਹਾਂ, ਤੁਹਾਡੀ ਕੰਪਨੀ ਚ ਆ।
ਨਾ ਕੀ ਤੇਰਾ?
ਹੈਂ?
ਨਾ ਕੀ ਤੇਰਾ?
ਕੁਨਾਲ ਸਿੰਘ ਨਾ ਆਏ, ਰਾਜਪੂਤ ਆ।
ਰਾਜਪੂਤ ਹੈ ਨਾ?
ਹਾਂ, ਰਾਜਪੂਤ ਆ।
ਹਾਂ, ਕੋਈ ਗੱਲ ਨੀ।
ਮੇਰਾ ਬਾਪ ਵੀ ਇੱਥੇ ਲੱਗਿਆ, ਜਿਹੜਾ ਪਟਣਾ ਪਟ- ਪਟਾ ਦਿਓ।
ਕੋਈ ਗੱਲ। ਤੇਰਾ ਤੇਰਾ ਹੁਣ ਪੁਲਿਸ ਹੁਣੇ ਪੁਲਿਸ ਤੇਰਾ, ਰੁਕ ਜਾ।
ਹੈਂ? ਹਾਂ, ਬੁਲਾਓ ਜਿਹਨੂੰ ਬੁਲਾਉਣਾ ਬੁਲਾਓ।
ਰੁਕ ਜਾ, ਰੁਕ ਜਾ।
ਅਸੀਂ ਬੈਠੇ ਆ ਇੱਥੇ।
ਨਹੀਂ, ਤੂੰ ਵਧੀਆ।
ਅਫਸਰ ਗੱਡੀਆਂ ਲੈ ਕੇ ਜਾਂਦੇ ਆ।
ਤੂੰ ਵਧੀਆ ਬੰਦਾ, ਤੂੰ ਵਧੀਆ ਬੰਦਾ, ਬਹੁਤ।
ਵਧੀਆ ਤਾਂ ਅੱਜ ਨਹੀਂ, ਬਾਰਾਂ ਸਾਲ ਮੈਂ ਜੰਮਿਆ ਇੱਥੇ, ਇੱਕ ਇੱਕ ਬੰਦਾ ਜਾਣਦਾ ਮੈਨੂੰ ਪਲਾਟ ਦਾ।
ਹਾਂ। ਹੁਣ ਤੇਰੀ ਕਿਹੜੀ ਘਾਟ ਰਹਿ ਗਈ?
ਆ ਝੁੱਗੀਆਂ 'ਚ ਮੈਂ ਜੰਮਿਆ।
ਤੂੰ ਤੇਰੀ ਘਾਟ ਕਾਦੀ?
ਘਾਟ ਕਾਦੀ? ਅਫਸਰਾਂ ਨੂੰ ਰੋਕੋ।
ਤੂੰ ਉਹਦਾ ਦਸ ਘਾਟ ਕਾਹਦੀ?
ਅਫਸਰਾਂ ਨੂੰ ਰੋਕੋ।
ਚੁੱਪ ਕਰਕੇ ਬੋਲੀ ਆਸਤੇ।
ਅਫਸਰਾਂ ਨੂੰ ਰੋਕੋ।
ਆਸਤੇ ਬੋਲੀ, ਆਸਤੇ।
ਆਸਤੇ ਨਹੀਂ ਬੋਲੂੰਗਾ।
ਬੋਲੀ।
ਮੈਨੂੰ ਥਾਣੇ ਲੈ ਕੇ ਜਾਣਾ, ਚਲੋ ਚੱਲੋ।
ਉੱਥੇ ਜਾ, ਪਿੱਛੇ ਹੋ ਜਾ।
ਹਾਂ, ਥਾਣੇ ਲੈ ਕੇ ਚੱਲ।
ਪਿੱਛੇ ਹੋ ਜਾ।
ਪਿੱਛੇ ਮੈਂ ਵੀਡੀਓ ਇੱਥੇ ਮੂਵੀ 'ਚ ਲੱਗਿਆ ਵਾ।
ਮੈਂ ਪਿੱਛੇ ਹੋ ਜਾ।
ਤੁਸੀਂ ਬਣਾਓ ਜਿਹੜਾ ਬਣਾਉਣਾ। ਜਾਓ, ਜਿਹਨੂੰ ਸੈਂਡ ਕਰਨਾ ਕਰੋ।
ਤੂੰ ਪਿੱਛੇ ਹੋ ਜਾ।
ਆ ਮੈਂ ਪਿੱਛੇ ਹੀ ਆ।
ਪਿੱਛੇ ਹੋ ਜਾ।
ਪਿੱਛੇ ਹੀ ਆ। ਨੰਬਰ ਲਓ, ਨੰਬਰ ਨੋਟ ਕਰੋ ਮੇਰਾ ਫੋਨ ਨੰਬਰ ਹੈ।
ਦੇਖ ਲਓ ਇਹਦੇ ਹਾਲ, ਦੇਖ ਲਏ ਤੁਸੀਂ ਕਿਆ।
ਹਾਲ ਕਿਆ ਦੇਖਣਾ, ਹਾਲ ਕਾਦਾ ਕਿਆ ਹਾਲ ਹੈ? ਹੈਂ? ਅਫਸਰ ਬੰਦਿਆਂ ਨੂੰ ਤੁਸੀਂ ਰੋਕਦੇ ਨਹੀਂ। ਆ ਜਿਹੜੇ ਦਸ ਦਸ ਹਜ਼ਾਰ, ਬਾਰਾਂ ਬਾਰਾਂ ਹਜ਼ਾਰ ਚ ਲੱਗੇ ਆ, ਇਹਨਾਂ ਨੂੰ ਇਹਨਾਂ ਦੇ ਉੱਪਰ ਉੱਤਰ ਰੋਬ ਦਿਖਾਉਂਦੇ ਹੋ।
ਬੋਲੀ ਬੋਲੀ, ਤੈਨੂੰ ਮੈਂ ਕਰਾਉਣਾ।
ਉਹ ਜਿਹਨੂੰ ਬੁਲਾਉਣਾ ਬੁਲਾਓ।
ਤੂੰ ਚੁੱਪ ਕਰ ਜਾ।
ਮੈਂ ਇੱਥੇ ਬੈਠਾ।
ਮੈਂ ਕਿਹਾ ਗਾਲ ਨਾ।